ਦੇਖੋ, ਦੇਰ ਆਏ ਦਰੁਸਤ ਆਏ, ਮੈਂ ਜਿਵੇਂ ਗੱਲ ਕਹੀ ਹੈ ਨਾ ਕਿ ਉਹਨੇ ਕਿ ਆ ਕੇ ਮਾਫੀ ਤਾਂ ਮੰਗੀ, ਹੁਣ ਇਹ ਤੋਂ ਬਾਅਦ ਸੋਚਾਂਗੇ ਵੀ ਮੰਥਨ ਕਰਾਂਗੇ, ਬੈਠਾਂਗੇ ਇਸ ਪਾਰਟੀ 'ਚ, ਸੋਚਾਂਗੇ ਕੀ ਕਰਨਾ ਅੱਗੇ, ਕੀ ਸੋਚਿਆ, ਉਹ ਤੋਂ ਬਾਅਦ ਹੀ ਫੈਸਲਾ ਕੋਈ ਕਰਾਂਗੇ ਜੀ।
ਹੂੰ ਹੂੰ ਹੂੰ
ਨਾ ਨਾ ਕੁਛ ਕਿਹਾ ਜਾ ਸਕਦਾ।
ਪਰ ਢੀਂਡਸਾ ਸਾਹਿਬ, ਤੁਸੀਂ ਬਹੁਤ ਜ਼ਿਆਦਾ ਸੁਖਬੀਰ ਬਾਦਲ ਨੇ ਜਦੋਂ ਅੱਡ ਹੋਏ ਸੀ, ਵੱਖ ਹੋਏ ਸੀ, ਉਦੋਂ ਬਹੁਤ ਗੱਲਾਂ ਕਹੀਆਂ ਗਈਆਂ ਸੀਗੀਆਂ ਵੀ ਉਹਦੀ ਮਾਫੀ ਮੰਗ ਲੈਂਦੇ ਤਾਂ ਤੁਸੀਂ ਸ਼ਾਇਦ ਇਕੱਠੇ ਹੋ ਜਾਂਦੇ। ਕੀ ਲੱਗਦਾ ਨਹੀਂ ਸੀ ਇਹ ਪਹਿਲਾਂ ਕਰਨਾ ਚਾਹੀਦਾ ਸੀਗਾ ਸੁਖਬੀਰ ਬਾਦਲ ਨੂੰ?
ਬਹੁਤ ਪਹਿਲਾਂ ਕਰਨਾ ਚਾਹੀਦਾ ਸੀ। ਅਸੀਂ ਅਸੀਂ ਤਾਂ ਪਹਿਲਾਂ ਤੋਂ ਕਿਹਾ ਸੀ, ਮੈਂ ਜਦੋਂ ਵੱਖਰੇ ਹੋਏ ਉਦੋਂ ਵੀ ਇਹੀ ਕਿਹਾ ਸੀ ਮਾਫੀ ਮੰਗ ਲੈ,
ਹੂੰ
ਹੂੰ।
ਉਦੋਂ ਨਹੀਂ ਮੰਗੀ ਇਹਨਾਂ ਨੇ।
ਉਸ ਟਾਈਮ ਇਹ ਗੱਲ ਹੋਈ ਨਹੀਂ ਸੀ?
ਉਦੋਂ ਵੀ ਹੋਈ ਸੀ, ਸਾਰੀ ਗੱਲ ਹੋਈ।
ਨਹੀਂ ਢੀਂਡਸਾ, ਉਦੋਂ ਬਾਦਲ ਸਾਹਿਬ ਮਾਫੀ ਮੰਗਣ ਨੂੰ ਤਿਆਰ ਨਹੀਂ ਸੀ ਉਸ ਟਾਈਮ।
ਨਹੀਂ, ਬਾਦਲ ਸਾਹਿਬ ਨਹੀਂ ਨੇ ਗੱਲ, ਸੁਖਬੀਰ ਨਾਲ ਗੱਲ ਹੋਈ ਸੀ ਉਦੋਂ।
ਪਰ ਸੁਖਬੀਰ ਮਾਫੀ ਮੰਗਣ ਨੂੰ ਤਿਆਰ ਨਹੀਂ ਸੀ, ਅੱਜ ਮੰਗਣੀ ਪਈ ਕਿਉਂਕਿ ਕਾਰਨ ਇਹ ਹੈ ਵੀ ਬੀਜੇਪੀ ਨਾਲ ਜਿਸ ਤਰ੍ਹਾਂ ਬਾਹਰਲੇ ਜੇ ਸਟੇਟਾਂ ਦੀ ਗੱਲ ਕਰੀਏ ਬੀਜੇਪੀ ਬਹੁਤ ਅੱਗੇ ਜਾ ਰਹੀ ਹੈ, ਤਾਂ ਤੁਹਾਡਾ ਬੀਜੇਪੀ ਨਾਲ ਗੱਠਜੋੜ ਹੈਗਾ ਕਿ ਉਸ ਨੂੰ ਲੈ ਕੇ ਵੀ ਪੰਜਾਬ ਦੇ ਵਿੱਚ ਜਿਹੜੀਆਂ ਦੋ ਹਜ਼ਾਰ ਚੌਵੀ ਦੇ ਚੋਣਾਂ ਨੂੰ ਲੈ ਕੇ।
ਇਹ ਤਾਂ ਹੁਣ ਵਕਤ ਇਹ ਤਾਂ ਵਕਤ ਦੱਸੇਗਾ ਜੀ, ਅਜੇ ਹੁਣ ਕੁਛ ਨਹੀਂ ਕਿਹਾ ਜਾ ਸਕਦਾ।